ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ।
ਤੋਰੀ ਚੱਲ।
ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜਿਲ੍ਹਾ ਫ਼ਰੀਦਕੋਟ, ਤਹਿਸੀਲ ਵੀ ਦੋਸਤੋ ਜੈਤੋ ਹੀ ਆ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਸ ਘਰ 'ਚ ਵੀਰ ਪਸ਼ੂ ਪਾਲਣ ਦਾ ਕੰਮ ਕਰਦੇ ਆ। ਸਹਾਇਕ ਧੰਦੇ ਤੌਰ ਤੇ ਨਾਲ ਨਾਲ ਡੇਅਰੀ ਦੁੱਧ ਪਾਉਂਦੇ ਆ, ਪਸ਼ੂ ਪਾਲਣ ਦਾ ਕੰਮ ਆ ਵੀਰ ਜੀ ਹੁਣਾਂ ਦਾ। ਤੇ ਅੱਜ ਵੀਰ ਨੇ ਇੱਕ ਵਹਿੜ ਵਿਕਾਊ ਕੀਤੀ ਆ, ਜਰਸੀ ਕਰੌਸ, ਚੰਗੇ ਥਣ ਹਵਾਨੇ ਵਾਲੀ ਦੋਸਤੋ ਤੇ ਚੰਗੇ ਰਿਕਾਰਡ ਵਾਲੀ ਬਾਈ ਜੀ ਹੁਣੇ ਦੱਸਦੇ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਦੋਸਤੋ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੱਛੀ ਸੂਣ ਵਾਲੀ ਆ। ਡੇਟ ਮੁਤਾਬਕ ਬਾਈ ਕਹਿੰਦਾ 3 ਤੋਂ 4 ਦਿਨ ਹਜੇ ਸੂਣ ਦੇ ਵਿੱਚ ਕੱਚੀ ਆ। ਪਹਿਲੇ ਸੂਏ ਬਾਈ ਕਹਿੰਦਾ ਵੱਛੀ ਨੇ ਆਪਣੇ ਫਾਰਮ ਤੇ ਦੁੱਧ 17 ਕਿਲੋ ਬਾਈ ਕਹਿੰਦਾ ਕੰਡੇ ਵਾਲਾ ਚਵਾਇਆ। ਐਤਕੀ ਬਾਈ ਕਹਿੰਦਾ ਉਮੀਦ ਆ ਦੁੱਧ 20 ਕਿਲੋ ਨਾਰਮਲ ਚਵਾਜੂ।
ਠੰਡੀ ਸੀਲ।
ਬਾਕੀ ਦੋਸਤੋ ਹਵਾਨਾ ਵੇਖ ਸਕਦੇ ਆ, ਚੰਗਾ ਵੱਡਾ ਤਿਆਰ ਕਰੀ ਤੋਂ ਹੀ ਆਉਂਦੀ ਆ। ਵਾਲਟੈਲ ਦੋਸਤੋ ਹਵਾਨੇ 'ਚ ਜੇ ਕਾਫੀ ਪਈ ਆ।
ਐਨ ਮੋੜੀ।
ਵੱਛੀ ਨੇ ਦੋਸਤੋ ਵਾਲਟੈਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਥਣ ਦੋਸਤੋ ਚੰਗਾ ਹੱਥੀਂ ਚੁਆਈ ਵਾਲਾ ਥਣ ਲੱਗਿਆ ਹੋਇਆ, ਮੁੱਠੀ ਵਾਲਾ ਥਣ। ਦੋਸਤੋ ਮੈਂ ਨੇੜ ਤੋਂ ਚੈੱਕ ਕਰਾਉਂਗਾ। ਆਹ ਦੇਖ ਸਕਦੇ ਹੋ ਦੋਸਤੋ ਬੈਕ ਸਾਈਡ ਤੋਂ ਹਵਾਨਾ। ਹਵਾਨਾ ਦੋਸਤੋ ਪੂਰਾ ਪੱਟਾਂ ਸੰਨ 'ਚ ਪੂਰਾ ਫਸਿਆ ਪਿਆ ਵੈੜ ਦੇ। ਥਣ ਦੋਸਤੋ ਚੰਗਾ, ਮੁੱਢ ਦੋਸਤੋ ਥਣ ਦਾ ਮੋਟਾ, ਹੱਥੀਂ ਚੁਆਈ ਵਾਲਾ ਥਣ ਆ। ਵਾਲਟੈਲ ਦੋਸਤੋ ਹਵਾਨੇ 'ਚ ਅਜੇ ਕਾਫੀ ਪਈ ਆ। ਵਾਲਟੈਲ ਕੱਢ ਕੇ ਹਵਾਨਾ ਟਾਈਟ ਕਰਕੇ ਵੱਛੀ ਦੋਸਤੋ ਫੇਰ ਸੂਣਾ। 4-5 ਦਿਨਾਂ 'ਚ ਦੋਸਤੋ ਵੱਛੀ ਨੇ ਹਵਾਨਾ ਚੰਗਾ ਵੱਡਾ ਤਿਆਰ ਕਰ ਜਾਣਾ। ਚਾਰ ਥਣਾਂ ਸਾਈਜ਼ ਦੋਸਤੋ ਸੇਮ ਆ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਹੱਥੀਂ ਚੁਆਈ ਆ ਥਣ ਲੱਗਿਆ ਹੋਇਆ।
ਲਿਆਰਾ ਫੜੀ। ਮੂੰਹ ਸਿੱਧਾ ਕਰਾ ਦੇ।
ਰੇਟ ਬਾਈ ਨੇ ਰੱਖਿਆ ਹੋਇਆ 55,000 ਰੁਪਈਆ। ਹਾਂ ਨਾ ਬਾਈ ਕਹਿੰਦਾ 52,000 ਦੀ ਦੇ ਦਿਆਂਗੇ, ਉਹ 'ਚੋਂ ਬਾਈ ਕਹਿੰਦਾ ਮਾਣ ਤਾਣ ਹੋ ਜੂ। ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਸਾਰਿਆਂ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।